ਉਸ ਨੇ ਗੁਰਪ੍ਰੀਤ ਨੂੰ ਫੋਨ ਕੀਤਾ ਕਿ ਤੁਸੀਂ ਜਲਦੀ ਛੁੱਟੀ ਲੈ ਕੇ ਆ ਜਾਵੋ, ਮੈਨੂੰ ਬੜਾ ਡਰ ਲੱਗਦਾ ਕਿ ਮੈਂ ਨਹੀਂ ਬਚਾਂਗੀ। ਗੁਰਪ੍ਰੀਤ ਉਸ ਨੂੰ ਹੌਸਲਾ ਦਿੰਦਾ ਹੋਇਆ ਕਿਹਾ, ਫਿਕਰ ਨਾ ਕਰ, ਮੈਂ ਜਲਦੀ ਆ ਜਾਵਾਂਗਾ। ਮਨਸੀਰਤ ਨੂੰ ਬਹੁਤ ਡਰ ਲੱਗ ਰਿਹਾ ਸੀ। ਉਸ ਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਜਾ ਰਿਹਾ। 5 ਮਿੰਟ ਬਾਅਦ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਮਨਸੀਰਤ ਨੇ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ ਹੈ। ਇੱਥੇ ਬੱਚੀ ਦਾ ਜਨਮ ਹੁੰਦਾ ਹੈ ਤੇ ਉੱਧਰੋਂ ਗੁਰਪ੍ਰੀਤ ਨੂੰ ਪ੍ਰਮੋਸ਼ਨ ਮਿਲ ਜਾਂਦੀ ਹੈ ਤੇ ਉਹ ਸੂਬੇਦਾਰ ਬਣ ਜਾਂਦਾ ਹੈ। ਸਾਰੇ ਬਹੁਤ ਖੁਸ਼ ਹੁੰਦੇ ਨੇ ਕਿ ਬੱਚੀ ਕਿੰਨੇ ਭਾਗਾਂ ਵਾਲੀ ਹੈ। ਆਉਂਦਿਆਂ ਹੀ ਆਪਣੇ ਪਿਓ ਨੂੰ ਪ੍ਰਮੋਸ਼ਨ ਦਵਾ ਦਿੱਤੀ। ਕਹਿੰਦੇ ਨੇ ਕਿ ਬੱਚੇ ਆਪਣੇ ਕਰਮ ਆਪ ਲੈ ਕੇ ਆਉਂਦੇ ਨੇ। ਕੁਝ ਰਿਸ਼ਤੇ ਕਹਿ ਰਹੇ ਸੀ, ਇੰਨੀ ਤਕਲੀਫ ਵੀ ਝੱਲੀ, ਵਿਚਾਰੀ ਦਾ ਆਪਰੇਸ਼ਨ ਵੀ ਹੋਇਆ ਤੇ ਪਰਮਾਤਮਾ ਇਹਨਾਂ ਨੂੰ ਪੁੱਤ ਦੇ ਦਿੰਦਾ ਤਾਂ ਕਿੰਨਾ ਚੰਗਾ ਹੁੰਦਾ। ਪਰ ਇਹ ਸਿਆਣੀ ਔਰਤ ਨੇ ਕਿਹਾ, ਉਹ ਨਾਰ ਸੁਲੱਖਣੀ ਜਿਸ ਜੰਮੀ ਲੱਛਮੀ। ਥੋੜ੍ਹੇ ਦਿਨਾਂ ਬਾਅਦ ਗੁਰਪ੍ਰੀਤ ਨੂੰ ਛੁੱਟੀ ਮਿਲ ਜਾਂਦੀ ਹੈ ਤੇ ਉਹ ਮਨਸੀਰਤ ਨੂੰ ਆਪਣੇ ਸਹੁਰੇ ਤੋਂ ਘਰ ਲੈ ਆਉਂਦੇ ਹਨ। ਬੱਚੀ ਬਹੁਤ ਹੀ ਖੂਬਸੂਰਤ ਹੁੰਦੀ ਹੈ ਤੇ ਉਸ ਦੀ ਖੂਬਸੂਰਤੀ ਨੂੰ ਵੇਖ ਕੇ ਉਸ ਦਾ ਨਾਮ ਮਨਰੋਜ਼ ਰੱਖਿਆ ਜਾਂਦਾ ਹੈ। ਮਨਰੋਜ਼ ਨੂੰ ਉਹ ਲਾਡ ਨਾਲ ਰੋਜ਼ ਕਹਿੰਦੇ ਹਨ। ਰੋਜ਼ ਹੌਲੀ-ਹੌਲੀ ਵੱਡੀ ਹੋ ਗਈ ਸੀ। ਗੁਰਪ੍ਰੀਤ ਮਨਸੀਰਤ ਕੋਲੋਂ ਮਨਰੋਜ਼ ਦੀਆਂ ਛੋਟੀਆਂ-ਛੋਟੀਆਂ ਸ਼ਰਾਰਤਾਂ ਸੁਣ ਕੇ ਬਹੁਤ ਖੁਸ਼ ਹੋ ਜਾਂਦਾ। ਮਨਸੀਰਤ ਵੀ ਹੁਣ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਭੁੱਲ ਚੁੱਕੀ ਸੀ। ਮਨਰੋਜ਼ ਨੂੰ ਆਪਣੇ ਨਾਨਕਿਆਂ ਕੋਲੋਂ ਵੀ ਬਹੁਤ ਪਿਆਰ ਮਿਲਦਾ। ਹੁਣ ਮਨਰੋਜ਼ 3 ਸਾਲ ਦੀ ਹੋ ਚੁੱਕੀ ਸੀ ਤੇ ਸਕੂਲ ਜਾਣ ਦਾ ਟਾਈਮ ਆ ਗਿਆ ਸੀ। ਉਸ ਨੂੰ ਇੱਕ ਸਕੂਲ ਵਿੱਚ ਦਾਖਲਾ ਕਰਵਾਇਆ ਗਿਆ। ਹੁਣ ਮਨਸੀਰਤ ਦੇ ਮੰਮੀ ਤੇ ਸੱਸ ਨੇ ਉਸ ਨੂੰ ਦੂਸਰੇ ਬੱਚੇ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ। ਮਨਸੀਰਤ ਦੇ ਮੰਮੀ ਕਹਿੰਦੇ, ਪੁੱਤ, ਪਹਿਲਾਂ ਮਨਰੋਜ਼ ਬਹੁਤ ਟਾਈਮ ਬਾਅਦ ਹੋਈ ਹੈ, ਹੁਣ ਤੁਸੀਂ ਜ਼ਿਆਦਾ ਗੈਪ ਨਾ ਪਾਇਓ। ਗੁਰਪ੍ਰੀਤ ਵੀ ਦੂਸਰਾ ਬੱਚਾ ਚਾਹੁੰਦਾ ਸੀ। ਉਹ ਮਨਸੀਰਤ ਨੂੰ ਕਹਿੰਦਾ, ਮਨਸੀਰਤ, ਇੱਕ ਚਾਂਸ ਵੇਖ ਲਈਏ, ਕੀ ਪਤਾ ਇਸ ਵਾਰ ਪਰਮਾਤਮਾ ਸਾਡੀ ਸੁਣ ਲਵੇ। ਮਨਸੀਰਤ ਨੂੰ ਮਨਰੋਜ਼ ਵਾਰੀ ਬਹੁਤ ਤਕਲੀਫ ਝੱਲਣੀ ਪਈ ਸੀ। ਇਸ ਲਈ ਪਹਿਲਾਂ ਤਾਂ ਉਹ ਨਾਂਹ ਨੁੱਕਰ ਕਰਦੀ ਰਹੀ, ਫੇਰ ਸਾਰਿਆਂ ਦੇ ਕਹਿਣ 'ਤੇ ਉਸ ਨੇ ਨਾਂਹ ਕਰ ਦਿੱਤੀ। ਇਸ ਵਾਰ ਜਦੋਂ ਗੁਰਪ੍ਰੀਤ ਛੁੱਟੀ ਆਇਆ ਤਾਂ ਉਹਨਾਂ ਨੇ ਦੂਸਰਾ ਬੇਬੀ ਕਰਨਾ ਚਾਹਿਆ। ਮਨਸੀਰਤ ਪ੍ਰੈਗਨੈਂਟ ਹੋ ਗਈ। ਪਰ ਅੰਦਰੋਂ ਮਨਸੀਰਤ ਦਾ ਮਨ ਡਰਦਾ ਸੀ ਕਿ ਜੇਕਰ ਇਸ ਵਾਰ ਵੀ ਬੇਟੀ ਹੋ ਗਈ ਤਾਂ ਕੀ ਹੋਵੇਗਾ। ਇਸ ਵਾਰ ਸਾਰਿਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ, ਇਸ ਵਾਰ ਮੁੰਡੇ ਹੋਣ ਦੀ ਦਵਾਈ ਜ਼ਰੂਰ ਖਾ ਲਵੀਂ। ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੇ ਵੀ ਆਪਣੇ ਅਜ਼ਮਾਏ ਹੋਏ ਡਾਕਟਰ ਹਕੀਮ ਦੱਸਣੇ ਸ਼ੁਰੂ ਕਰ ਦਿੱਤੇ। ਫੇਰ ਉਹ ਇੱਕ ਹਕੀਮ ਕੋਲ ਚਲੇ ਗਏ, ਜੋ ਕਿ ਬਹੁਤ ਸਿਆਣਾ ਸੀ। ਉਸ ਨੇ ਕਿਹਾ ਕਿ ਇਸ ਵਾਰ ਤੁਹਾਡੀ ਰੂਹ ਬਦਲ ਚੁੱਕੀ ਹੈ, ਇਸ ਲਈ ਤੁਹਾਡੇ ਮੁੰਡਾ ਹੀ ਹੋਵੇਗਾ। ਉਸ ਨੇ ਦਵਾਈ ਵੀ ਨਾ ਦਿੱਤੀ ਤੇ ਪੂਰਾ ਵਿਸ਼ਵਾਸ ਦਿਵਾ ਦਿੱਤਾ ਕਿ ਦਵਾਈ ਖਾਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਹੀ ਡੇਢ ਮਹੀਨਾ ਨਿਕਲ ਗਿਆ। ਮਨਸੀਰਤ ਨੂੰ ਸੁਪਨੇ ਵਿੱਚ ਫਰਾਕਾਂ ਦਿਖਣ ਲੱਗ ਪਈਆਂ। ਮਨਸੀਰਤ ਨੇ ਗੁਰਪ੍ਰੀਤ ਨੂੰ ਕਿਹਾ ਕਿ ਆਪਾਂ ਖਡੂਰ ਸਾਹਿਬ ਚੱਲੀਏ, ਮੇਰੇ ਨਾਲ ਦੀ ਮੈਡਮ ਨੇ ਮੁੰਡੇ ਹੋਣ ਦੀ ਦਵਾਈ ਖਾਧੀ ਹੈ, ਉਸ ਦੇ ਵੀ ਮੁੰਡਾ ਹੋਇਆ ਹੈ। ਮੈਨੂੰ ਡਰ ਲੱਗਦਾ ਮੈਂ ਦਵਾਈ ਨਾ ਖਾ ਲਵਾਂ। ਗੁਰਪ੍ਰੀਤ ਨੇ ਹਾਂ ਕਰ ਦਿੱਤੀ ਤੇ ਮਨਸੀਰਤ ਨੇ ਦਵਾਈ ਖਾ ਲਈ। ਗੁਰਪ੍ਰੀਤ ਵਾਪਸ ਡਿਊਟੀ 'ਤੇ ਚਲਾ ਗਿਆ। ਇਸ ਵਾਰ ਮਨਸੀਰਤ ਦਾ ਬਲੱਡ ਪ੍ਰੈਸ਼ਰ ਠੀਕ ਰਿਹਾ। ਮਨਸੀਰਤ ਨੂੰ ਆਸ ਬੱਝ ਚੁੱਕੀ ਸੀ ਕਿ ਇਸ ਵਾਰ ਮੁੰਡਾ ਹੀ ਹੋਵੇਗਾ। ਇਸ ਦੌਰਾਨ ਹੀ ਮਨਸੀਰਤ ਦੇ ਜੇਠ ਦਾ ਕੰਮਕਾਰ ਢਿੱਲਾ ਪੈ ਗਿਆ। ਮਨਸੀਰਤ ਦੇ ਜੇਠ ਨੇ ਇੱਕ ਬਾਬੇ ਨੂੰ ਆਪਣੇ ਘਰ ਵਿੱਚ ਸੱਦਿਆ। ਉਸ ਨੇ ਘਰ ਦਿਖਾਇਆ ਬਾਰੇ ਪੁੱਛਿਆ ਤੇ ਘਰ ਦੇ ਕਮਰਿਆਂ ਵਿੱਚ ਘੁੰਮ ਕੇ ਬਾਬੇ ਨੇ ਕਿਹਾ, "ਦੇਖੋ, ਤੁਹਾਡੇ ਘਰ ਵਿੱਚ ਕਿਸੇ ਅਣਜਾਣ ਆਂਢ-ਗੁਆਂਢ ਦੀ ਔਰਤ ਦਾ ਤਵੀਤ ਦੱਬਿਆ ਹੈ। ਉਸ ਨੂੰ ਪਹਿਲਾਂ ਬਾਹਰ ਕੱਢਣਾ ਪਵੇਗਾ।" ਤਵੀਤ ਕੱਢਣ ਤੋਂ ਪਹਿਲਾਂ ਬਾਬੇ ਨੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਜਗ੍ਹਾ ਇਕੱਠੇ ਕਰ ਦਿੱਤਾ ਤੇ ਕਿਹਾ ਵੀ ਘਰ ਦਾ ਮੈਂਬਰ ਓਨੀ ਦੇਰ ਨਹੀਂ ਬੋਲੇਗਾ ਜਦ ਤੱਕ ਤਵੀਤ ਨਹੀਂ ਨਿਕਲਦਾ। ਬਾਬੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਸਮੱਗਰੀ ਮੰਗਵਾ ਲਈ ਅਤੇ ਲੱਗਾ ਮੂੰਹ ਵਿੱਚ ਮੰਤਰ ਪੜ੍ਹਨ। ਘਰ ਦੀ ਨੁੱਕਰੇ ਟੋਆ ਪੱਟ ਕੇ ਉਸ ਵਿੱਚ ਆਪ ਹੀ ਤਵੀਤ ਸੁੱਟ ਦਿੱਤਾ ਤੇ ਆ ਕੇ ਕਹਿਣ ਲੱਗਾ ਕਿ ਨਿਕਲ ਆਇਆ ਤਵੀਤ। ਟੋਆ ਪੁੱਟਦੇ-ਪੁੱਟਦੇ ਇੱਕ ਗੱਲ ਹੋਰ ਹੋਈ। ਬਾਬੇ ਦੇ ਹੱਥ 'ਤੇ ਸੱਟ ਲੱਗ ਗਈ। ਬਾਬੇ ਨੇ ਘਰਦਿਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, "ਦੇਖੋ ਜੀ, ਚੀਜ਼ਾਂ ਬਹੁਤ ਸਖ਼ਤ ਸੀ, ਉਹ ਬਲੀ ਮੰਗਦੀਆਂ ਸੀ, ਇਸ ਲਈ ਮੇਰੇ ਖੂਨ ਨਾਲ ਤ੍ਰਿਪਤ ਹੋਈਆਂ।" ਬਾਬਾ ਆਪਣੇ ਦਰਸ਼ਨਾਂ ਲੈ ਕੇ ਤੁਰਦਾ ਬਣਿਆ। ਮਨਸੀਰਤ ਦੇ ਸਹੁਰਿਆਂ ਨੂੰ ਇੱਕ ਗੱਲ ਹੋਰ ਕਹਿ ਗਿਆ, "ਬੀਬੀ, ਤੁਹਾਡੀ ਨੂੰਹ ਦੇ ਬੱਚਾ ਹੋਣ ਵਾਲਾ ਹੈ।" ਮਨਸੀਰਤ ਦੀ ਸੱਸ ਨੇ ਕਿਹਾ, "ਹਾਂ ਬਾਬਾ ਜੀ।" "ਤੇਰੇ ਕਰਮਾਂ ਵਿੱਚ ਪੋਤਰੇ ਦੀ ਖੁਸ਼ੀ ਨਹੀਂ ਹੈ। ਇਸ ਵਾਰ ਵੀ ਉਹਦੇ ਕੁੜੀ ਹੋਣੀ ਹੈ।" ਇਹ ਗੱਲ ਸੁਣ ਕੇ ਮਨਸੀਰਤ ਦੀ ਸੱਸ ਦਾ ਰੰਗ ਉੱਡ ਗਿਆ। ਮਨਸੀਰਤ ਨੂੰ ਇਹ ਗੱਲ ਨਾ ਦੱਸੀ ਗਈ। ਮਨਸੀਰਤ ਦੇ ਜੇਠ ਗੁਰਬੀਰ ਨੇ ਕਿਹਾ, "ਮੰਮੀ, ਇਸ ਵਾਰ ਮਨਸੀਰਤ ਦਾ ਟੈਸਟ ਕਰਵਾ ਲਓ, ਕਿਤੇ ਫੇਰ ਕੁੜੀ ਨਾ ਹੋ ਜਾਵੇ।" ਮਨਸੀਰਤ ਨੂੰ ਅਗਲੇ ਦਿਨ ਹੀ ਲੇਡੀ ਡਾਕਟਰ ਕੋਲ ਲਿਜਾਇਆ ਗਿਆ, ਜਿੱਥੇ ਮਨਸੀਰਤ ਦਾ ਪਹਿਲਾਂ ਹੀ ਟਰੀਟਮੈਂਟ ਚੱਲਦਾ ਸੀ। ਮਨਸੀਰਤ ਦੀ ਸੱਸ ਤੇ ਉਸ ਦਾ ਜੇਠ ਗੁਰਬੀਰ ਉਸ ਨੂੰ ਲੈ ਕੇ ਹਸਪਤਾਲ ਪਹੁੰਚੇ। ਪਹੁੰਚਦੇ ਨੇ ਉਹਨਾਂ ਨੇ ਮਨਸੀਰਤ ਦੀ ਲੇਡੀ ਡਾਕਟਰ ਨਾਲ ਗੱਲ ਕੀਤੀ, "ਡਾਕਟਰ ਸਾਹਿਬ, ਇਸ ਦੇ ਪਹਿਲਾਂ ਵੀ ਇੱਕ ਬੇਟੀ ਹੈ। ਤੁਹਾਨੂੰ ਪਤਾ ਹੈ ਕਿ ਅੱਜ-ਕੱਲ੍ਹ ਦੇ ਸਮੇਂ ਵਿੱਚ ਬੇਟੀਆਂ ਵਿਆਹੁਣੀਆਂ ਬਹੁਤ ਔਖੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿ ਇਸ ਟੈਸਟ ਕਰਵਾ ਲਿਆ ਜਾਵੇ, ਫੇਰ ਪਤਾ ਲੱਗਿਆ ਜਾਵੇ ਕਿ ਮੁੰਡਾ ਜਾਂ ਕੁੜੀ।" ਡਾਕਟਰ ਨੇ ਮਨਸੀਰਤ ਦੀ ਸੱਸ ਨੂੰ ਕਿਹਾ ਕਿ ਤੁਹਾਨੂੰ ਨਹੀਂ ਪਤਾ, ਲਿੰਗ ਟੈਸਟ ਕਰਵਾਉਣਾ ਤੇ ਕਰਨਾ ਕਾਨੂੰਨੀ ਅਪਰਾਧ ਹੈ। ਇਹ ਕੰਮ ਨਹੀਂ ਕਰ ਸਕਦੀਆਂ। ਹਾਂ, ਅਗਰ ਤੁਸੀਂ ਚੋਰੀ-ਛਿਪੇ ਟੈਸਟ ਕਰਵਾ ਲੈਂਦੇ ਹੋ ਤਾਂ ਤੁਹਾਨੂੰ ਪਤਾ ਹੈ ਇਸ ਦਾ ਪਹਿਲੇ ਬੱਚੇ ਬਾਰੇ ਕਿੰਨਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਸੀ। ਉੱਪਰੋਂ ਹੁਣ ਮਹੀਨਾ ਵੀ ਪੰਜਵਾਂ ਚੱਲ ਰਿਹਾ। ਮੰਨ ਲਓ ਜੇ ਕੁੜੀ ਹੋਈ ਤਾਂ ਇਸ ਨੂੰ ਪਹਿਲਾਂ ਤੋਂ ਹੀ ਪਤਾ ਚੱਲ ਗਿਆ। ਇਸ ਦੇ 9 ਮਹੀਨੇ ਕੱਢਣੇ ਔਖੇ ਹੋ ਜਾਣੇ ਨੇ। ਇਸ ਨੇ ਨਹੀਂ ਬਚਣਾ ਤੇ ਤੁਸੀਂ ਆਪਣੀ ਪਹਿਲੀ ਬੱਚੀ ਵੀ ਰੋਲ ਦੇਣੀ ਹੈ। ਡਾਕਟਰ ਦੀਆਂ ਗੱਲਾਂ ਦਾ ਮਨਸੀਰਤ ਦੀ ਸੱਸ 'ਤੇ ਅਸਰ ਹੋਇਆ ਤੇ ਉਹ ਵਾਪਸ ਘਰ ਆ ਗਏ। ਹੁਣ ਮਨਸੀਰਤ ਦੀ ਜਠਾਣੀ ਬਹੁਤ ਖੁਸ਼ ਰਹਿੰਦੀ ਸੀ। ਉਸ ਨੂੰ ਪੂਰਾ ਵਿਸ਼ਵਾਸ ਹੋ ਚੁੱਕਾ ਸੀ ਕਿ ਮਨਸੀਰਤ ਦੀ ਕੁੜੀ ਹੀ ਹੋਣੀ ਹੈ। ਉਹ ਹੁਣ ਆਪਣੇ ਮਨ ਵਿੱਚ ਸੋਚਦੀ ਸੀ ਕਿ ਇਹਨਾਂ ਦੀਆਂ ਕੁੜੀਆਂ ਵਿਆਹ ਕੇ ਸਹੁਰੇ ਘਰ ਚਲੀਆਂ ਜਾਣਗੀਆਂ, ਇਹ ਸਾਰੀ ਜਾਇਦਾਦ ਮੇਰੇ ਪੁੱਤਰਾਂ ਕੋਲ ਰਹਿ ਜਾਣੀ ਹੈ। ਇਹਨਾਂ ਦੀ ਜਾਇਦਾਦ ਦੇ ਮਾਲਕ ਵੀ ਮੇਰੇ ਪੁੱਤਰ ਹੀ ਬਣਨਗੇ। ਮਨਸੀਰਤ ਜਠਾਣੀ ਦਾ ਮਨ ਅੰਦਰੋਂ ਡਰਦਾ ਸੀ ਕਿ ਕਿਤੇ ਸਾਡੇ ਸ਼ਰੀਕ ਪੈਦਾ ਨਾ ਹੋ ਜਾਵੇ। ਮਨਸੀਰਤ ਜੇ ਰਸੋਈ ਵਿੱਚ ਸਵੇਰੇ ਚਾਹ ਬਣਾਉਂਦੀ ਤਾਂ ਉਸ ਦੀ ਜਠਾਣੀ ਫਟਾਫਟ ਪੋਚੇ ਲਾਉਣ ਲੱਗ ਜਾਂਦੀ। ਉਹ ਪੋਚੇ ਇੰਨੇ ਗਿੱਲੇ ਲਾਉਂਦੀ ਕਿ ਮਨਸੀਰਤ ਆਪਣੀ ਸੱਸ ਨੂੰ ਚਾਹ ਬਣਾਉਣ ਲਈ ਆਈ ਤੇ ਉਸ ਦਾ ਪੈਰ ਸਲਿੱਪ ਹੋ ਗਿਆ। ਉਹ ਮਸਾਂ ਹੀ ਡਿੱਗਦੇ-ਡਿੱਗਦੇ ਬਚੀ। ਇਸ ਤਰ੍ਹਾਂ ਇੱਕ ਦਿਨ ਉਸ ਨੇ ਬਾਥਰੂਮ ਵਿੱਚ ਪਾਣੀ ਸੁੱਟ ਦਿੱਤਾ।
ਪਰ ਉਸ ਦੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ। ਕਹਿੰਦੇ ਨੇ ਕਿ ਜਾ ਕੇ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਸ ਤਰ੍ਹਾਂ ਹੀ ਉਹ ਆਪਣੇ ਬੱਚਿਆਂ ਕੋਲ ਵੀ ਗੱਲਾਂ ਕਰਦੀ ਸੀ। ਮਨਸੀਰਤ ਤਾਂ ਆਪਣੀ ਬੇਟੀ ਮਨਰੋਜ਼ ਨੂੰ ਰੋਟੀ ਖਵਾ ਰਹੀ ਸੀ। ਜਠਾਣੀ ਦਾ ਬੇਟਾ ਮਨਰੋਜ਼ ਨੂੰ ਕਹਿਣ ਲੱਗਾ, "ਮਨ ਰੋਜ਼, ਤੂੰ ਆਪਣੀ ਦੂਸਰੀ ਭੈਣ ਦਾ ਨਾਮ ਕੀ ਰੱਖਣਾ?" ਮਨਸੀਰਤ ਨੂੰ ਇਸ ਗੱਲ 'ਤੇ ਗੁੱਸਾ ਆਇਆ, ਪਰ ਮਨਸੀਰਤ ਨੇ ਉਸ ਨੂੰ ਬੱਚਾ ਸਮਝ ਕੇ ਕੁਝ ਨਾ ਕਿਹਾ। ਉਸ ਨੇ ਸੋਚਿਆ ਕਿ ਇਹ ਤਾਂ ਬੱਚਾ ਹੈ, ਇਸ ਕੋਲ ਜੋ ਕਿਹਾ ਗਿਆ ਉਸ ਨੇ ਉਹੀ ਗੱਲ ਕਹਿ ਦਿੱਤੀ। ਮਨਸੀਰਤ ਨੇ ਗੁਰਪ੍ਰੀਤ ਨੂੰ ਇਹ ਗੱਲ ਫੋਨ 'ਤੇ ਦੱਸੀ। ਗੁਰਪ੍ਰੀਤ ਨੇ ਮਨਸੀਰਤ ਨੂੰ ਕਿਹਾ, "ਦੇਖ ਮਨਸੀਰਤ, ਬੱਚਾ ਜੋ ਵੀ ਹੋਵੇ ਸਾਡਾ ਹੀ ਹੈ। ਨਾ ਤੂੰ ਫਿਕਰ ਕਰ ਨਾ, ਪਰਮਾਤਮਾ ਨੇ ਜੋ ਦਿੱਤਾ ਉਹੀ ਮਨਜ਼ੂਰ।" ਇਸੇ ਤਰ੍ਹਾਂ ਮਨਸੀਰਤ ਸਕੂਲ ਜਾਂਦੀ ਸੀ। ਵਧੀਆ ਦਿਨ ਨਿਕਲ ਰਹੇ ਸਨ। ਉਸ ਨੂੰ ਪਰਮਾਤਮਾ 'ਤੇ ਪੂਰਾ ਭਰੋਸਾ ਸੀ। ਪਰਮਾਤਮਾ ਉਸ ਨਾਲ ਕਦੇ ਮਾੜਾ ਨਹੀਂ ਕਰੇਗਾ। ਉਹ ਸਵੇਰੇ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਕਰਦੀ ਤੇ ਘਰ ਆ ਕੇ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੀ। ਮਨਸੀਰਤ ਦੀ ਜਠਾਣੀ ਉਸ ਨੂੰ ਸਰਕਾਰੀ ਨੌਕਰੀ ਤੋਂ ਸੜਦੀ ਰਹਿੰਦੀ। ਉਹ ਆਪ ਵੀ ਇੱਕ ਪ੍ਰਾਈਵੇਟ ਨੌਕਰੀ ਦੀ ਭਾਲ ਵਿੱਚ ਸੀ। ਇੱਕ ਦਿਨ ਉਸ ਨੂੰ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਮਿਲ ਗਈ। ਮਨਸੀਰਤ ਦਾ ਜੇਠ ਵੀ ਪ੍ਰਾਈਵੇਟ ਕੰਮ ਕਰਦਾ ਸੀ। ਕਦੇ ਕੋਈ ਰਿਸ਼ਤੇਦਾਰੀ ਵਿੱਚ ਜਾਂ ਘਰ ਕੰਮ ਪੈ ਜਾਂਦਾ ਤਾਂ ਪਹਿਲਾਂ ਹੀ ਸੁਣਾਉਣ ਲੱਗ ਜਾਂਦੀ ਸੀ, "ਇਹ ਦੋਵੇਂ ਜੀਅ ਸਰਕਾਰੀ ਨੌਕਰੀ ਕਰਦੇ ਨੇ, ਸਾਡੇ ਕੋਲ ਕੁਝ ਨਹੀਂ, ਉੱਪਰੋਂ ਦੋ ਬੱਚਿਆਂ ਦਾ ਖ਼ਰਚਾ ਰਹਿੰਦਾ।" ਉਸ ਦੀ ਗੱਲ ਸੁਣ ਕੇ ਹਮੇਸ਼ਾ ਹੀ ਮਨਸੀਰਤ ਘਰ ਦਾ ਸਾਰਾ ਖ਼ਰਚਾ ਚਲਾਉਂਦੀ ਸੀ। ਮਨਸੀਰਤ ਦੀ ਸੱਸ ਨੂੰ ਜੋ ਪੈਨਸ਼ਨ ਮਿਲਦੀ ਸੀ, ਬੱਚਿਆਂ ਦਾ ਖ਼ਰਚਾ ਤਾਂ ਉਹੀ ਕਰ ਦਿੰਦੀ ਸੀ। ਰਿਸ਼ਤੇਦਾਰੀ ਵਿੱਚ ਮਨਸੀਰਤ ਹੀ ਸਭ ਨਾਲ ਮਿਲਦੀ ਵਰਤਦੀ ਸੀ। ਇੱਕ ਦਿਨ ਮਨਸੀਰਤ ਦੇ ਪੇਕਿਆਂ ਤੋਂ ਉਸਦੇ ਪਾਪਾ ਦਾ ਫੋਨ ਆਇਆ ਕਿ ਉਹਦੇ ਮੰਮੀ ਕਾਫ਼ੀ ਬਿਮਾਰ ਨੇ, ਉਹਨਾਂ ਨੇ ਖਾਣਾ-ਪੀਣਾ ਛੱਡ ਦਿੱਤਾ ਅਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਫੌਜੀ ਹਸਪਤਾਲ ਵਿੱਚ ਦਾਖ਼ਲ ਕਰਵਾਇਆ ਗਿਆ। ਮਨਸੀਰਤ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਹ ਉੱਚੀ-ਉੱਚੀ ਰੋ ਰਹੀ ਸੀ। ਗੁਰਪ੍ਰੀਤ ਨੇ ਉਸ ਦਿਨ ਛੁੱਟੀ ਆਉਣਾ ਸੀ। ਗੁਰਪ੍ਰੀਤ ਨੇ ਮਨਸੀਰਤ ਨੂੰ ਹੌਸਲਾ ਦਿੰਦੇ ਹੋਏ ਕਿਹਾ, "ਮਨਸੀਰਤ, ਤੂੰ ਫਿਕਰ ਨਾ ਕਰ, ਮੈਂ ਅੱਜ ਆ ਜਾਣਾ ਤੇ ਆਪਾਂ ਕੱਲ੍ਹ ਹੀ ਮੰਮੀ ਦਾ ਪਤਾ ਲੈਣ ਅੰਮ੍ਰਿਤਸਰ ਜਾਵਾਂਗੇ।" ਗੁਰਪ੍ਰੀਤ ਰਾਤ ਨੂੰ 9 ਵਜੇ ਘਰ ਪਹੁੰਚਿਆ ਤਾਂ ਉਹ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਜਾਂਦੇ ਨੇ, ਆਪਣੀ ਗੱਡੀ 'ਤੇ ਹਸਪਤਾਲ ਪਹੁੰਚ ਜਾਂਦੇ ਨੇ। ਮਨਸੀਰਤ ਆਪਣੀ ਮੰਮੀ ਨੂੰ ਵੇਖ ਕੇ ਆਪ ਮੁਹਾਰੇ ਹੀ ਰੋਣ ਲੱਗ ਜਾਂਦੀ ਹੈ। ਉਸ ਦੇ ਮੰਮੀ ਦੀ ਹਾਲਤ ਕੁਝ ਜ਼ਿਆਦਾ ਹੀ ਖ਼ਰਾਬ ਲੱਗ ਰਹੀ ਸੀ। ਗੁਰਪ੍ਰੀਤ ਨੇ ਕਿਹਾ, "ਮੰਮੀ ਜੀ ਦੀ ਸਿਹਤ ਨੂੰ ਅਚਾਨਕ ਕੀ ਹੋਇਆ?" ਮਨਸੀਰਤ ਦੇ ਪਾਪਾ ਗੁਰਮੁਖ ਸਿੰਘ ਨੇ ਦੱਸਿਆ, "ਬੇਟਾ, ਜਸਬੀਰ ਦੇ ਚਾਚਾ ਜੀ ਦਾ ਤਿੰਨ ਕੁੜੀਆਂ ਤੋਂ ਬਾਅਦ ਇੱਕੋ ਹੀ ਪੁੱਤ ਸੀ। ਉਹ ਫੌਜ ਵਿੱਚ ਨੌਕਰੀ ਕਰਦਾ ਸੀ। ਉਹਨੂੰ 3 ਸਾਲ ਹੋ ਗਏ ਸੀ ਭਰਤੀ ਹੋਏ ਨੂੰ। ਜਦ ਉਹ ਪਹਿਲੀ ਛੁੱਟੀ ਆਇਆ ਤਾਂ ਮਨਸੀਰਤ ਦੇ ਮਾਮਾ ਜੀ ਨੇ ਉਸ ਦੀ ਮੰਗਣੀ ਕਰ ਦਿੱਤੀ। ਹੁਣ ਉਸ ਦਾ ਵਿਆਹ ਰੱਖਿਆ ਹੋਇਆ ਸੀ। ਅਚਾਨਕ ਇੱਕ ਦਿਨ ਖ਼ਬਰ ਆਈ ਕਿ ਸੱਤ-ਅੱਠ ਮੁੰਡਿਆਂ ਦੀ ਗੱਡੀ ਪਹਾੜੀ ਰਸਤੇ ਵਿੱਚ ਪਲਟ ਗਈ ਅਤੇ ਸਾਰੇ ਫੌਜੀ ਮੁੰਡੇ ਮਾਰੇ ਗਏ। ਤੇਰੇ ਮੰਮੀ ਜਿਸ ਦਿਨ ਸਸਕਾਰ ਕਰਕੇ ਆਏ ਨੇ, ਇਹਨਾਂ ਨੇ ਇਹ ਗੱਲ ਦਿਲ 'ਚ ਲਾਈ ਐ, ਫੇਰ ਨਹੀਂ ਉੱਠੇ।" ਮਨਸੀਰਤ ਨੂੰ ਗੁਰਵਿੰਦਰ ਦਾ ਚਿਹਰਾ ਯਾਦ ਆ ਗਿਆ।
ਉਹ ਕਿੰਨਾ ਸੁੰਦਰ ਸੀ, ਮੋਟੀਆਂ ਅੱਖਾਂ ਤੇ ਤਿੱਖਾ ਨੱਕ, ਰੰਗ ਗੋਰਾ ਤੇ ਹੱਸੋ-ਹੱਸੋ ਕਰਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਘੁੰਮਣ ਲੱਗਾ। ਜਦ ਉਹ ਨਾਨਕੇ ਘਰ ਜਾਂਦੇ ਹੁੰਦੇ ਸੀ ਤਾਂ ਉਹਨਾਂ ਨਾਲ ਖੇਡਦਾ ਹੁੰਦਾ ਸੀ। ਗੁਰਵਿੰਦਰ ਮਨਸੀਰਤ ਤੋਂ ਕਾਫ਼ੀ ਛੋਟਾ ਸੀ। ਉਸ ਨੂੰ ਇਹ ਖ਼ਬਰ ਸੁਣ ਕੇ ਬਹੁਤ ਦੁੱਖ ਹੋਇਆ। 2-4 ਦਿਨ ਉੱਥੇ ਰਹੇ ਤੇ ਘਰ ਵਾਪਸ ਆ ਗਏ। ਮਨਸੀਰਤ ਦੇ ਮੰਮੀ ਦੀ ਸਿਹਤ 'ਚ ਜ਼ਿਆਦਾ ਫ਼ਰਕ ਨਾ ਪਿਆ। ਇੱਕ ਮਹੀਨਾ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਇੱਕ ਦਿਨ ਮਨਸੀਰਤ ਦੀ ਮੰਮੀ ਨੂੰ ਅਟੈਕ ਆਇਆ ਤੇ ਉਹ ਸਦਾ ਲਈ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ। ਮਨਸੀਰਤ ਨੂੰ ਫ਼ੋਨ ਕੀਤਾ ਗਿਆ, ਉਹ ਸਕੂਲ ਲਈ ਤਿਆਰ ਹੋ ਰਹੀ ਸੀ। ਗੁਰਪ੍ਰੀਤ ਨੇ ਫ਼ੋਨ ਚੁੱਕਿਆ। ਮਨਸੀਰਤ ਦੇ ਚਾਚਾ ਜੀ ਦੇ ਬੇਟੇ ਨੇ ਕਿਹਾ, "ਭਾਅ ਜੀ, ਤਾਈ ਜੀ।" ਇਹ ਕਹਿ ਕੇ ਰੋ ਪਿਆ। ਉਸ ਦੇ ਮੂੰਹੋਂ ਗੱਲ ਨਹੀਂ ਹੋ ਰਹੀ ਸੀ। ਗੁਰਪ੍ਰੀਤ ਸਮਝ ਗਿਆ ਸੀ ਕਿ ਪਿੱਛੇ ਰੋਣ ਦਾ ਚੀਕ-ਚਿਹਾੜਾ ਪਿਆ ਹੋਇਆ ਸੀ। ਜਦ ਗੁਰਪ੍ਰੀਤ ਨੇ ਕਿਹਾ ਕਿ ਬਹੁਤ ਮਾੜੀ ਗੱਲ ਹੋਈ ਤਾਂ ਮਨਸੀਰਤ ਨੇੜੇ ਹੀ ਸੀ। ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਮਨਸੀਰਤ ਉੱਚੀ-ਉੱਚੀ ਰੋਣ ਲੱਗ ਪਈ। ਗੁਰਪ੍ਰੀਤ ਨੇ ਮਨਸੀਰਤ ਨੂੰ ਗਲੇ ਲਾ ਲਿਆ ਅਤੇ ਕਿਹਾ, "ਦੇਖ ਮਨਸੀਰਤ, ਚੁੱਪ ਕਰ, ਹੋਣੀ ਨੂੰ ਕੌਣ ਰੋਕ ਸਕਦਾ। ਮੰਮੀ ਦਾ ਸਾਥ ਸਾਡੇ ਨਾਲ ਇੰਨਾ ਹੀ ਸੀ।" ਤੇ ਨਾਲ ਹੀ ਉਹ ਵੀ ਰੋਣ ਲੱਗ ਪਿਆ। ਗੁਰਪ੍ਰੀਤ ਨੂੰ ਮਨਸੀਰਤ ਦੀ ਮੰਮੀ ਬਹੁਤ ਹੀ ਪਿਆਰ ਕਰਦੀ ਸੀ। ਉਸ ਨੂੰ ਆਪਣੇ ਪੁੱਤਰਾਂ ਵਾਂਗ ਸਮਝਦੀ ਸੀ। ਸਾਰਾ ਪਰਿਵਾਰ ਸਸਕਾਰ 'ਤੇ ਗਿਆ। ਸਾਰਿਆਂ ਨੇ ਹੀ ਮਨਸੀਰਤ ਨੂੰ ਹੌਸਲਾ ਦਿੱਤਾ ਤੇ ਜ਼ਿਆਦਾ ਰੋਣ ਤੋਂ ਮਨ੍ਹਾ ਕੀਤਾ ਕਿ ਤੇਰੀ ਸਿਹਤ ਖ਼ਰਾਬ ਹੋ ਜਾਵੇਗੀ ਤੇ ਬੱਚੇ 'ਤੇ ਅਸਰ ਪਵੇਗਾ। ਭੋਗ ਤੋਂ ਬਾਅਦ ਮਨਸੀਰਤ ਨੂੰ ਜਲਦੀ ਹੀ ਉਸ ਦੇ ਸਹੁਰੇ ਘਰ ਭੇਜ ਦਿੱਤਾ ਗਿਆ। ਮਨਸੀਰਤ ਆਪਣੀ ਮੰਮੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਹੁਣ ਉਹ ਬਹੁਤ ਉਦਾਸ ਰਹਿੰਦੀ ਸੀ। 8 ਮਹੀਨੇ ਬੜੇ ਔਖੇ ਨਿਕਲੇ ਤੇ ਨੌਵਾਂ ਮਹੀਨਾ ਸ਼ੁਰੂ ਹੋਇਆ ਸੀ ਕਿ ਉਸ ਦਾ BP high ਹੋ ਗਿਆ। ਮਨਸੀਰਤ ਨੂੰ ਹਸਪਤਾਲ ਦਾਖ਼ਲ ਕਰਵਾਇਆ ਗਿਆ। ਇਸ ਵਾਰ ਗੁਰਪ੍ਰੀਤ ਛੁੱਟੀ ਲੈ ਕੇ ਆ ਗਿਆ। ਉਹ ਹੋਰ ਰਿਸਕ ਨਹੀਂ ਲੈਣਾ ਚਾਹੁੰਦਾ ਸੀ। 2 ਦਿਨ ਹਸਪਤਾਲ ਰਹਿਣ ਤੋਂ ਬਾਅਦ ਮਨਸੀਰਤ ਨੂੰ ਲੇਬਰ ਪੇਨ ਸ਼ੁਰੂ ਹੋ ਗਈ। ਡਾਕਟਰ ਨੇ ਚੈੱਕ ਕੀਤਾ ਤੇ ਨਰਸ ਨੇ ਕਿਹਾ, "ਜਲਦੀ ਆਪਰੇਸ਼ਨ ਦੀ ਤਿਆਰੀ ਕਰੋ ਇਸ ਤੇ ਆਪਰੇਸ਼ਨ ਥੀਏਟਰ ਵਿੱਚ ਲੈ ਆਓ।" ਆਪਰੇਸ਼ਨ ਦੀ ਤਿਆਰੀ ਕੀਤੀ ਗਈ ਤੇ ਮਨਸੀਰਤ ਨੂੰ ਜਦੋਂ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਜਾਣ ਲੱਗੀ ਤਾਂ ਉਹ ਗੁਰਪ੍ਰੀਤ ਦੇ ਗਲ ਲੱਗ ਕੇ ਰੋਣ ਲੱਗ ਪਈ। ਗੁਰਪ੍ਰੀਤ ਨੇ ਕਿਹਾ, "ਮਨਸੀਰਤ, ਟੈਨਸ਼ਨ ਨਾ ਲਓ, ਜੋ ਵੀ ਹੋਵੇਗਾ ਉਹ ਮੈਨੂੰ ਮਨਜ਼ੂਰ ਹੈ।" ਮਨਸੀਰਤ ਨੂੰ ਇੱਕ ਨਰਸ ਆਪਰੇਸ਼ਨ ਥੀਏਟਰ ਵਿੱਚ ਲੈ ਗਈ ਤੇ 5 ਮਿੰਟ ਵਿੱਚ ਹੀ ਆਪਰੇਸ਼ਨ ਹੋ ਗਿਆ। ਅੰਦਰੋਂ ਬੱਚੇ ਦੀ ਰੋਣ ਦੀ ਆਵਾਜ਼ ਆ ਰਹੀ ਸੀ। ਬਾਹਰ ਬੈਠੇ ਪਰਿਵਾਰ ਦਾ ਦਿਲ ਧੱਕ-ਧੱਕ ਕਰ ਰਿਹਾ ਸੀ। ਸਾਰਿਆਂ ਨੂੰ ਇੰਤਜ਼ਾਰ ਸੀ ਕਿ ਡਾਕਟਰ ਜਾਂ ਨਰਸ ਬਾਹਰ ਆ ਕੇ ਦੱਸੇ ਕਿ ਕੀ ਹੋਇਆ। ਆਪਰੇਸ਼ਨ ਕਰਨ ਤੋਂ ਬਾਅਦ ਜਦ ਮਨਸੀਰਤ ਕੋਲ ਇੱਕ ਸਫ਼ਾਈ ਸੇਵਿਕਾ ਆਈ ਤਾਂ ਉਸ ਨੇ ਪੁੱਛਿਆ, "ਤੁਹਾਡੇ ਪਹਿਲਾਂ ਕੀ ਬੱਚਾ ਹੈ?" ਮਨਸੀਰਤ ਨੇ ਉਸ ਨੂੰ ਕਿਹਾ, "ਜੀ, ਪਹਿਲਾਂ ਮੇਰੇ ਕੋਲ ਬੇਟੀ ਹੈ, ਇਹ ਦੂਸਰਾ ਬੱਚਾ ਹੈ।" ਫਿਰ ਉਹ ਇਸੇ ਤਰ੍ਹਾਂ ਗੱਲਾਂ ਕਰਦੀ ਰਹੀ ਤੇ ਕਿਹਾ, "ਅੱਜ ਸੋਮਵਾਰ ਹੈ, ਪਰਮਾਤਮਾ ਕਰੇ ਕਿ ਤੇਰੇ ਘਰ ਅੱਜ ਸ਼ਿਵ ਆ ਜਾਵੇ। ਆਪਰੇਸ਼ਨ ਕਰਨ ਤੋਂ ਬਾਅਦ ਡਾਕਟਰ ਨੇ ਮਨਸੀਰਤ ਕੋਲ ਜਾ ਕੇ ਕਿਹਾ, "ਮੈਡਮ ਜੀ, ਬਹੁਤ-ਬਹੁਤ ਮੁਬਾਰਕਾਂ, ਤੁਹਾਡੇ ਬੇਟਾ ਹੋਇਆ ਹੈ।" ਹੁਣ ਬਾਹਰ ਖੜ੍ਹੇ ਸਾਰੇ ਮੈਂਬਰੀ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸਨ ਕਿ ਜਦੋਂ ਕੋਈ ਬਾਹਰ ਆ ਕੇ ਦੱਸੂ। ਇੱਕ ਨਰਸ ਬੱਚੇ ਨੂੰ ਤੌਲੀਏ ਵਿੱਚ ਲਪੇਟ ਕੇ ਬਾਹਰ ਲੈ ਕੇ ਆਈ। ਮਨਸੀਰਤ ਦੇ ਪੇਕਿਆਂ ਤੋਂ ਉਸਦੇ ਭੂਆ, ਚਾਚੀ ਤੇ ਉਸਦੀ ਭੈਣ, ਚਾਚਾ ਜੀ ਦੀ ਬੇਟੀ ਆਏ ਸਨ। ਜਦ ਨਰਸ ਨੇ ਆ ਕੇ ਕਿਹਾ, "ਸਭ ਤੋਂ ਪਹਿਲਾਂ ਬੱਚਾ ਕੌਣ ਫੜੇਗਾ?" ਗੁਰਪ੍ਰੀਤ ਨੇ ਮੂਹਰੇ ਹੋ ਕੇ ਕਿਹਾ, "ਲਿਆਓ ਜੀ, ਮੇਰਾ ਬੱਚਾ ਸਭ ਤੋਂ ਪਹਿਲਾਂ ਮੈਂ ਹੀ ਚੁੱਕਾਂਗਾ।" ਹੁਣ ਨਰਸ ਨੇ ਕਿਹਾ, "ਤੁਸੀਂ ਆਪ ਹੀ ਤੌਲੀਆ ਚੁੱਕ ਕੇ ਵੇਖੋ ਕਿ ਕੀ ਬੇਬੀ ਹੈ।" ਜਦ ਗੁਰਪ੍ਰੀਤ ਨੇ ਤੌਲੀਆ ਚੁੱਕਿਆ ਤਾਂ ਵੇਖਿਆ ਤੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸਾਰੇ ਬਹੁਤ ਖੁਸ਼ ਹੋ ਗਏ। ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਗੁਰਪ੍ਰੀਤ ਬਰਫ਼ੀ ਦੇ ਡੱਬੇ ਲੈਣ ਚਲਾ ਗਿਆ। ਸਾਰੇ ਹਸਪਤਾਲ ਵਿੱਚ ਬਰਫ਼ੀ ਵੰਡੀ ਗਈ। ਮਨਸੀਰਤ ਦੇ ਚਾਚਾ ਜੀ ਦੀ ਬੇਟੀ ਗੀਤ ਗਾ ਰਹੀ ਸੀ, "ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਭੈਣ ਘਰ ਪੁੱਤ ਜੰਮਿਆ।" ਸਾਡੇ ਸਮਾਜ ਵਿੱਚ ਭਾਵੇਂ ਹੁਣ ਕੁੜੀ ਮੁੰਡੇ ਵਿੱਚ ਕੋਈ ਬਹੁਤਾ ਫ਼ਰਕ ਨਹੀਂ ਕੀਤਾ ਜਾਂਦਾ, ਪਰ ਹਰ ਕੋਈ ਇੱਕ ਪੁੱਤਰ ਜ਼ਰੂਰ ਚਾਹੁੰਦਾ। ਮਨਸੀਰਤ ਤੇ ਗੁਰਪ੍ਰੀਤ ਦੀ ਇਹ ਆਸ ਪੂਰੀ ਹੋ ਚੁੱਕੀ ਸੀ। ਉਸਦੀ ਜਠਾਣੀ ਨੂੰ ਇਸ ਗੱਲ ਦਾ ਬਹੁਤ ਝਟਕਾ ਲੱਗਿਆ ਸੀ ਕਿ ਉਹਨਾਂ ਦੇ ਘਰ ਸ਼ਰੀਕ ਜੰਮ ਚੁੱਕਿਆ ਹੈ, ਜੋ ਉਹਨਾਂ ਦੀ ਸਾਰੀ ਜਾਇਦਾਦ ਦਾ ਇਕੱਲਾ ਵਾਰਸ ਸੀ। ਮਨਸੀਰਤ ਦੀ ਜਠਾਣੀ ਦੀਆਂ ਸਾਰੀਆਂ ਸਕੀਮਾਂ 'ਤੇ ਪਾਣੀ ਫਿਰ ਚੁੱਕਾ ਸੀ। ਉਹਨਾਂ ਨੇ ਆਪਣੇ ਪੁੱਤਰ ਦਾ ਨਾਮ ਵਾਰਸਪ੍ਰੀਤ ਰੱਖਿਆ। ਇਸੇ ਤਰ੍ਹਾਂ ਹੀ ਜ਼ਿੰਦਗੀ ਨਿਰੰਤਰ ਚਾਲ ਚੱਲਦੀ ਰਹੀ। ਕੁਝ ਸਾਲਾਂ ਪਿੱਛੋਂ ਗੁਰਪ੍ਰੀਤ ਵੀ ਪੈਨਸ਼ਨ ਆ ਗਿਆ। ਗੁਰਪ੍ਰੀਤ ਦੀ ਮੰਮੀ ਵੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਸਨ। ਗੁਰਪ੍ਰੀਤ ਨੇ ਆਪਣਾ ਅਲੱਗ ਮਕਾਨ ਬਣਾਇਆ ਤੇ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਦੱਸੋ ਦੋਸਤੋ, ਕਿਵੇਂ ਲੱਗੀ ਕਹਾਣੀ? ਅੱਜ ਦੀ ਕਹਾਣੀ।